ਫਿਰ ਮੈਂ ਕੀ ਕਰਨੇ ਆ? ਚੱਲ ਪਿਆ ਯਾਰ, ਸਿੱਧਾ।
ਅੱਛਾ, ਚੱਲ ਪਿਆ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਵੇਲੇ ਤੁਹਾਨੂੰ ਸਰਹੱਦੀ ਪਿੰਡ ਟਾਹਲੀ ਵਾਲਾ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਦੋ ਲੋਕਾਂ ਦੀ ਮੌਤ ਹੋਈ ਹੈ। ਤਸਵੀਰਾਂ ਇਸ ਸਮੇਂ ਅਸੀਂ ਟਾਹਲੀ ਵਾਲੇ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਹ ਘਟਨਾ ਵਾਪਰੀ ਹੈ। ਤਸਵੀਰਾਂ ਜਿਹੜੀਆਂ ਇਹ ਪਰਿਵਾਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਹ ਮੰਦਭਾਗੀ ਘਟਨਾ ਜਿਹੜੀ ਹੈ, ਇਹ ਪਿੰਡ ਟਾਹਲੀ ਵਾਲਾ, ਜੋ ਕਿ ਸਰਹੱਦੀ ਪਿੰਡ ਹੈਗਾ, ਸਰਹੱਦੀ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੋਂ ਦੀਆਂ ਲਾਈਵ ਤਸਵੀਰਾਂ ਇਸ ਸਮੇਂ ਤੁਸੀਂ ਦੇਖ ਰਹੇ ਹੋ। ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਦੋ ਲੋਕ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਵਿੱਚ ਇੱਕ ਫੌਜੀ ਸੀਗਾ ਔਰ ਜੋ ਕਿ ਛੁੱਟੀ ਤੇ ਆਇਆ ਸੀ। ਤਾਂ ਫੌਜੀ ਛੁੱਟੀ ਤੇ ਆਇਆ ਸੀ ਤਾਂ ਉਸ ਦੀ ਅਸਮਾਨੀ ਬਿਜਲੀ ਗਿਰਨ ਦੇ ਨਾਲ ਜਿਹੜੀ ਹੈ ਦਰਦਨਾਕ ਮੌਤ ਹੋ ਗਈ ਹੈ। ਜਦ ਕਿ ਇੱਕ ਸ਼ਖਸ ਹੋਰ ਸੀ ਨਾਲ, ਦੋ ਲੋਕਾਂ ਦੀ ਮੌਤ ਹੋਣ ਦਾ ਜਿਹੜਾ ਕੀ ਹੈ ਸਮਾਚਾਰ ਮਿਲਿਆ ਹੈ। ਬਹੁਤ ਹੀ ਮੰਦਭਾਗੀ ਘਟਨਾ ਹੈ। ਸਰਹੱਦੀ ਪਿੰਡ ਟਾਹਲੀ ਵਾਲਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਮੌਕੇ ਤੋਂ ਲਾਈਵ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੈ ਔਰ ਇਹ ਮੰਦਭਾਗੀ ਘਟਨਾ ਵਾਪਰੀ ਹੈ ਅੱਜ, ਜਿਸ ਤਰ੍ਹਾਂ ਦੇ ਨਾਲ ਬਾਰਿਸ਼ ਦਾ ਮੌਸਮ ਸੀਗਾ ਔਰ ਬਾਰਿਸ਼ ਹੋਈ ਔਰ ਉਸ ਤੋਂ ਬਾਅਦ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਜਿਹੜਾ ਕੀ ਹੈ ਇਹ ਭਾਣਾ ਵਾਪਰਿਆ। ਤਾਂ ਜਾਣਕਾਰੀ ਵੀ ਲਾਂਗੇ, ਇੱਥੇ ਜੋ ਲੋਕ ਮੌਜੂਦ ਨੇ ਉਹਨਾਂ ਤੋਂ ਪੁੱਛਣ ਦੀ ਵੀ ਕੋਸ਼ਿਸ਼ ਕਰਾਂਗੇ। ਭਾਜੀ, ਇਹ ਫੌਜੀ ਸੀਗਾ ਇੱਕ ਭਾਈ? ਕੀ ਪੂਰੀ ਘਟਨਾ ਹੋਈ ਕੀ ਹੈ?
ਬਿਜਲੀ, ਬਾਰਿਸ਼ ਕਾਰਨ ਅਸੀਂ ਖੇਤਾਂ 'ਚ ਕੰਮ ਕਰ ਰਹੇ ਸੀ।
ਅੱਛਾ ਜੀ।
ਤੇ ਉੱਤੋਂ ਬਿਜਲੀ ਚਮਕੀ, ਮੌਕੇ ਤੇ ਦੋਨਾਂ ਦੀ ਮੌਤ ਹੋ ਗਈ।
ਮਾੜਾ ਉੱਥੇ ਅੱਗੇ ਹੋ ਚਲੀਏ, ਅੱਗੇ ਹੋ ਚਲੀਏ, ਮਾੜਾ ਦੱਸਿਆ ਜੀ। ਉੱਥੇ ਰਸ਼ ਜ਼ਿਆਦਾ, ਆਇਓ। ਤਾਂ ਗੱਲਬਾਤ ਕਰਦੇ ਆ, ਪਿੰਡ ਦੇ ਹੀ ਕੁਝ ਲੋਕ ਮੌਜੂਦ ਨੇ ਕਿ ਇਹ ਘਟਨਾ ਵਾਪਰੀ ਕਿੱਦਾਂ ਹੈ। ਭਾਈ ਸਾਹਿਬ, ਇਹ ਫੌਜੀ ਸੀਗੇ ਜਿਨ੍ਹਾਂ ਦੀ ਮੌਤ ਹੋਈ ਹੈ? ਦੋ ਲੋਕ ਸੀਗੇ। ਕਿੱਦਾਂ ਹੋਈ ਹੈ ਪੂਰਾ ਘਟਨਾ, ਕਿੱਦਾਂ ਵਾਪਰੀ ਹੈ?
ਸਰ, ਬਾਰਿਸ਼ ਵਿੱਚ ਖੇਤਾਂ 'ਚ ਕੰਮ ਕਰ ਰਹੇ ਸੀ, ਜੋ ਕਿ ਉੱਥੇ ਅਚਾਨਕ ਬਿਜਲੀ ਡਿੱਗ ਪਈ ਤੇ ਮੌਕੇ ਤੇ ਦੋਨਾਂ ਦੀ ਮੌਤ ਹੋ ਗਈ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਲਗਭਗ 7, 6 ਕੁ ਵਜੇ ਦੇ ਕਰੀਬ ਹੈ।
6 ਕੁ ਵਜੇ ਦੀ।
ਹਾਂਜੀ, ਹਾਂਜੀ।
ਤੇ ਇਹ ਫੌਜੀ ਸਨ?
ਹਾਂਜੀ, ਫੌਜੀ ਸੀ। ਛੁੱਟੀ ਆਇਆ ਹੋਇਆ ਸੀ।
ਛੁੱਟੀ ਆਇਆ ਸੀ। ਤੇ ਕੀ ਨਾਮ ਕੀ ਸੀ ਇਹਨਾਂ ਦਾ?
ਕਸ਼ਮੀਰ ਸਿੰਘ।
ਠੀਕ ਹੈ, ਕਿੱਥੋਂ ਆਏ ਸੀ ਛੁੱਟੀ?
ਆਪਣੇ ਅਸਾਮ ਤੋਂ ਜੀ, ਅਸਾਮ ਰਾਈਫਲ ਚ।
ਅਸਮ ਰਾਈਫਲ ਚ ਸੀਗੇ। ਤੇ ਇਹ ਕਿੰਨੇ ਦਿਨ ਹੋ ਗਏ ਆਏ ਨੂੰ ਔਰ ਵਾਪਸ ਕਦੋਂ ਜਾਣਾ ਸੀ?
ਬਸ ਲਗਭਗ ਹਫ਼ਤਾ ਕੁ ਹੋ ਗਿਆ ਆਏ ਨੂੰ ਤੇ ਵਾਪਸ ਜਾਣਾ ਸੀ ਇਹਨਾਂ।
15 ਦਿਨ ਦੀ।
ਦੀ ਛੁੱਟੀ ਆਇਆ ਸੀ।
ਅੱਛਾ, ਤੇ ਇਹ ਮੈਰਿਡ ਨੇ, ਵਿਆਹੇ ਹੋਏ ਸੀਗੇ?
ਹਾਂਜੀ, ਵਿਆਹੇ ਹੋਏ ਸੀ, ਇੱਕ ਗੁੜੀਆ ਗੋਦ ਲਈ ਹੋਈ ਹੈ ਇਹਨਾਂ ਨੇ।
ਅੱਛਾ, ਕਿੰਨੇ ਸਾਲ ਦੀ ਗੁੜੀਆ?
1 ਸਾਲ ਦੀ ਹੈ।
8 ਮਹੀਨੇ 1 ਸਾਲ ਦੀ। ਅੱਛਾ, ਤੇ ਜਿਹੜੇ ਦੂਸਰੇ ਬਾਈ ਜੀ ਦੀ ਮੌਤ ਹੋਈ ਆ, ਉਹ ਕੌਣ ਸਨ?
ਉਹ ਚਾਚਾ ਭਤੀਜਾ ਹੈ ਉਹਨਾਂ ਦਾ, ਫੌਜੀ ਸਾਹਿਬ ਦਾ।
ਅੱਛਾ, ਚਾਚਾ ਭਤੀਜਾ ਸਨ ਆਪਸ ਵਿੱਚ।
ਚਾਚਾ ਭਤੀਜਾ ਸੀ।
ਅੱਛਾ, ਅੱਛਾ, ਤੇ ਖੇਤ ਵਿੱਚ ਕੰਮ ਕਰ ਰਹੇ ਸੀਗੇ। ਇਹ ਕਿੱਥੇ ਜੇ ਖੇਤ, ਕਿੱਥੇ ਜੇ ਪੈਂਦਾ ਹੈ?
ਖੇਤ ਆਪਣੇ ਚੱਕ
ਫੌਜੀ ਪੋਸਟ ਹੈ ਜਿੱਥੇ ਭਾਰਤ ਪਾਕ ਸਰਹੱਦ।
ਇੱਕ ਮਰਬਾ ਅੱਗੇ।
ਅੱਛਾ, ਉਸ ਤੋਂ ਤਾਰਾਂ ਤੋਂ ਪਾਰ ਸੀਗੇ?
ਕੰਡਿਆਲੀ ਤਾਰ ਦੇ ਨਾਲ ਉਹਲੇ।
ਅੱਛਾ, ਉਰਲੇ ਪਾਸੇ ਸੀਗੇ। ਅੱਛਾ, ਤੇ ਉੱਥੇ ਫਿਰ ਮੌਕੇ ਤੇ ਹੈਗੇ ਸੀ ਹੋਰ ਲੋਕ, ਪਤਾ ਕਿੱਦਾਂ ਲੱਗਾ ਵੀ ਇਹ?
ਉਹਦੀ ਮੌਤ ਹੋਈ ਪਈ ਸੀ।
ਅੱਛਾ, ਕਿੰਨੇ ਕੁ ਦੇਰ ਬਾਅਦ ਪਤਾ ਲੱਗਾ ਇਹ ਵੀ ਐਦਾਂ ਹੋਇਆ?
ਲੱਗਦਾ 5-4 ਮਿੰਟਾਂ ਦੇ ਵਿੱਚ ਹੀ ਗਿਆ ਪਤਾ ਤਾਂ।
ਅੱਛਾ।
ਫਿਰ ਲੋਕ ਭੱਜਦੇ ਭਜਾਂਦੇ ਤਾਂ ਉਨੀ ਦੇਰ ਤੱਕ ਉਹਨਾਂ ਦੀ ਮੌਤ ਹੋ ਗਈ।
ਬਹੁਤ ਮੰਦਭਾਗੀ ਘਟਨਾ ਹੈ।
ਮੌਕੇ ਤੇ ਨਾਲ ਡੈਡੀ ਜੀ ਹੈਗੇ ਨੇ, ਉਹ ਆ ਗਏ।
ਅੱਛਾ, ਬੁਲਾਇਆ ਜੇ? ਬੁਲਾਇਆ ਜੇ। ਤਾਂ ਇਹ ਤਸਵੀਰਾਂ ਤੁਹਾਨੂੰ ਪਿੰਡ ਟਾਹਲੀ ਵਾਲਾ, ਸਰਹੱਦੀ ਪਿੰਡ, ਭਾਰਤ ਪਾਕ ਸਰਹੱਦ ਤੇ ਮੌਜੂਦ ਪਿੰਡ ਟਾਹਲੀ ਵਾਲਾ ਦੀਆਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਸਮੇਂ ਦੀਆਂ। ਚੱਕ ਬਜੀਦਾ। ਤਾਂ ਇਹ ਘਟਨਾ ਵਾਪਰੀ ਹੈ। ਦੱਸ ਦਈਏ ਕਿ ਮੌਕੇ ਤੇ ਜਲਾਲਾਬਾਦ ਤੋਂ DSP sub division AR Sharma ਵੀ ਪਹੁੰਚੇ ਨੇ। ਤਾਂ ਇਹ ਮੰਦਭਾਗੀ ਘਟਨਾ ਜਿਹੜੀ ਆ ਵਾਪਰੀ ਹੈ। ਤਸਵੀਰਾਂ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। DSP sub division Jalalabad ਮੌਕੇ ਤੇ ਪਹੁੰਚੇ ਨੇ। ਤਾਂ ਇਹ
ਮਾੜਾ ਪਰਿਵਾਰ ਹੀ ਸੀਗਾ।
ਇਹ ਬੈਠੇ ਜਿਹੜੇ?
ਹਾਂ, 5 ਸਾਲ ਦਾ।
ਅੱਛਾ, ਇਹ ਛੋਟਾ ਬ੍ਰਦਰ ਹੈ?
ਇਹ ਛੋਟਾ ਹੈ।
ਤੁਸੀਂ ਵੀ ਬਾਈ ਉੱਥੇ ਹੀ ਸੀਗੇ ਉਸ ਟਾਈਮ ਜਦੋਂ ਇਹ ਘਟਨਾ ਹੋਈ ਹੈ? ਅੱਛਾ, ਥੋੜੀ ਦੂਰ ਸੀਗੇ ਤੁਸੀਂ। ਤੇ ਕਿੱਦਾਂ ਵਾਪਰੀ, ਕਿੱਦਾਂ ਘਟਨਾ?
ਬਿਜਲੀ ਡਿੱਗੀ ਬਸ।
ਅੱਛਾ ਜੀ।
ਮੈਂ ਗਿਆ ਤੇ ਡਿੱਗੇ ਪਏ ਸੀ।
ਅੱਛਾ, ਕੀ ਦਰਖਤ ਵਗੈਰਾ ਦੇ ਥੱਲੇ ਸਨ?
ਨਹੀਂ, ਕੋਈ ਚੀਜ਼ ਨਹੀਂ ਹੈਗੀ ਸੀ ਕੋਲ।
ਅੱਛਾ, ਕੋਈ ਚੀਜ਼ ਨਹੀਂ ਸੀ।
ਕੋਈ ਚੀਜ਼ ਨਹੀਂ ਹੈਗੀ ਸੀ।
ਅੱਛਾ, ਤੇ ਉਦਾਂ ਮੌਕੇ ਤੇ ਪਤਾ ਲੱਗ ਗਿਆ ਸੀ?
ਹਾਂਜੀ, ਆਸੇ ਪਾਸੇ ਰੌਲਾ ਪਿਆ ਤੇ ਮੈਂ ਗਿਆ ਤੇ ਡਿੱਗੇ ਪਏ ਸੀ।
ਤੁਸੀਂ ਅੰਦਰ ਬੈਠੇ?
ਅੱਛਾ।
ਮੈਂ ਅੰਦਰ ਹੈਗਾ ਸੀ।
ਅੱਛਾ, ਤਿੰਨ ਜਣੇ ਸੀ ਤੁਸੀਂ ਕੁੱਲ ਖੇਤ 'ਚ?
ਨਹੀਂ, ਪੰਜ ਜਣੇ ਹੈਗੇ ਸੀ।
ਅੱਛਾ, ਪੰਜ ਜਣੇ ਸੀ।
ਹਾਂਜੀ, ਚਾਚਾ ਵੀਰਾ ਇਕੱਠੇ ਹੈਗੇ ਸੀ।
ਅੱਛਾ।
ਅੱਛਾ, ਇਹ ਇਕੱਠੇ ਸੀ ਦੋਵੇਂ ਚਾਚਾ ਭਤੀਜਾ? ਤਾਂ ਬਿਲਕੁਲ ਤੁਹਾਡੇ ਬ੍ਰਦਰ ਸੀਗੇ?
ਹਾਂਜੀ, ਇੱਕ ਬ੍ਰਦਰ, ਇੱਕ ਚਾਚਾ ਹੈ।
ਇੱਕ ਬ੍ਰਦਰ, ਇੱਕ ਚਾਚਾ। ਵਿਆਹੇ ਹੋਏ ਨੇ?
ਚਾਚੂ ਵਿਆਹ ਤੇ ਵੀਰਾ ਨਹੀਂ ਵਿਆਹਿਆ।
ਅੱਛਾ, ਅੱਛਾ, ਅੱਛਾ। ਤਾਂ ਬਿਲਕੁਲ ਦੱਸ ਦਈਏ ਕਿ ਫੌਜੀ ਸਨ, ਫੌਜ ਤੋਂ ਛੁੱਟੀ ਆਏ ਸਨ, ਤਾਂ ਇਹ ਘਟਨਾ ਜਿਹੜੀ ਆ ਵਾਪਰੀ ਹੈ। ਟਾਹਲੀ ਵਾਲਾ ਪਿੰਡ ਦੀ ਘਟਨਾ ਹੈਗੀ ਆ। ਤਾਂ ਮੌਕੇ ਤੇ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਵੀ ਪਹੁੰਚੇ ਆ, ਏਆਰ ਸ਼ਰਮਾ ਜੀ। ਸਰ, ਕੀ ਕਹੋਗੇ, ਮੰਦਭਾਗੀ ਘਟਨਾ, ਫੌਜੀ ਛੁੱਟੀ ਆਇਆ ਸੀ ਔਰ ਇਹ ਘਟਨਾ ਵਾਪਰ ਗਈ।
ਅਸਮਾਨੀ ਬਿਜਲੀ ਕੜਕੀ ਸੀ, ਉਹਦੇ ਕਰਕੇ ਡੈਥ ਹੋਈ ਹੈ। ਮੈਂ ਹੁਣ ਮੌਕੇ ਤੇ ਆਇਆ ਹੀ ਹਾਂ, ਬਾਕੀ ਅਸੀਂ ਦੇਖਦੇ ਹਾਂ, ਖੇਤ 'ਚ ਗੇੜਾ ਮਾਰ ਕੇ ਆਉਂਦੇ ਹਾਂ, ਛਾਨਬੀਨ ਕਰਦੇ ਹਾਂ ਵੀ ਫੈਕਟ ਕੀ ਸੀ।
ਸਰ, ਹੋਈ ਤਾਂ ਕੁਦਰਤੀ ਜਿੱਦਾਂ ਮੌਤ ਹੈ, ਪਰ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਕਿਹੋ ਜਿਹੀ ਜਿਹੜੀ ਪਰਿਵਾਰ ਦੀ ਮਦਦ ਕੀਤੀ ਜਾਏਗੀ?
ਨਹੀਂ, ਦੇਖੋ, ਮੈਂ ਹੁਣ ਹਜੇ ਪਹੁੰਚਿਆ ਹੀ ਹਾਂ, ਹਜੇ ਮਿਲਣਾ ਹਜੇ ਮੈਂ ਇਹਨਾਂ ਨੂੰ, ਪਰਿਵਾਰ ਦੇ ਮੈਂਬਰ ਨੂੰ ਮਿਲ ਕੇ ਫਿਰ ਮੈਂ ਦੱਸ ਸਕਦਾ ਕੁਛ ਇਹਦੇ ਬਾਰੇ।
ਜੀ ਜੀ, ਠੀਕ। ਤਾਂ ਬਿਲਕੁਲ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਆਰ ਸ਼ਰਮਾ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਖੇਤ ਜਾ ਕੇ ਹੁਣ ਜਿਹੜਾ ਹੈਗਾ ਮੌਕੇ ਦਾ ਜਾਇਜ਼ਾ ਲਿਆ ਜਾਏਗਾ। ਫੈਕਟ ਹੈਗਾ ਤਾਂ ਇਹ ਕੁਦਰਤੀ ਕਰੋਪੀ ਹੈ ਜਿਸ ਨੂੰ ਕਹਿ ਲਓ, ਪਰ ਮੰਦਭਾਗੀ ਘਟਨਾ ਵਾਪਰੀ ਹੈ।
ਇਹ ਕੌਣ ਸੀ, ਇਹ ਤੁਹਾਡੇ ਕੀ ਲੱਗਦੇ ਨੇ? ਭਰਾ ਤੇਰਾ ਹੈ? ਤੇ ਵੀ ਕੀ ਹੋਇਆ ਸੀਗਾ?
ਬਿਜਲੀ ਡਿੱਗੀ ਹੈ, ਲਾਈਟ ਡਿੱਗੀ ਹੈ।
ਨਹੀਂ, ਤੁਹਾਡੇ ਸਾਹਮਣੇ ਤੁਸੀਂ ਦੇਖੀ?
ਨਹੀਂ, ਮੈਂ ਅੰਦਰ ਸੀ, ਮੈਨੂੰ ਆਵਾਜ਼ ਆਈ ਹੈ ਬਿਜਲੀ ਦੀ।
ਇੱਥੋਂ ਕਿੰਨੀ ਦੂਰ ਹੈ?
4 ਕਿੱਲੇ ਦੂਰ ਹੈ।
4 ਕਿੱਲੇ।
ਹੋਰ ਕੋਈ ਸੀ।
ਉੱਥੇ ਹੋਰ ਵੀ ਸੀਗਾ ਖੇਤ ਚ ਨਾਲ?
ਖੇਤ ਨਾਲ ਨੇੜੇ ਕੋਈ ਨਹੀਂ ਸੀ।
ਬਿਜਲੀ ਜ਼ੋਰ ਦੀ ਕੜਕੀ?
ਹਾਂਜੀ।
ਕੀ ਨਾਮ ਆਪਣਾ ਚਾਚੇ ਦਾ? ਵੀਰੇ ਦਾ ਕੀ ਹੈ? ਕਮਲਪ੍ਰੀਤ। ਅੱਛਾ। ਕਸ਼ਮੀਰ ਸਿੰਘ ਦੇ ਡੈਡੀ ਦਾ ਕੀ ਨਾਮ? ਹੈ? ਠੀਕ ਹੈ। ਫਾਦਰ ਦਾ ਕੀ ਨਾਮ? ਕਿੱਥੇ ਨੇ ਫਾਦਰ?
ਜੀ। ਤਾਂ ਬਿਲਕੁਲ ਦੱਸ ਦਈਏ ਕਿ ਇਹ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ। ਇੱਕ ਫੌਜੀ ਸਨ ਜੋ ਛੁੱਟੀ ਤੇ ਆਏ ਸਨ। ਫੌਜੀ ਦਾ ਕੀ ਨਾਮ ਸੀ ਆਪਣਾ? ਫੌਜੀ ਦਾ ਨਾਮ ਕੀ ਸੀ? ਕਸ਼ਮੀਰ ਸਿੰਘ। ਕਸ਼ਮੀਰ ਸਿੰਘ। ਦੂਜੇ ਦਾ ਨਾਮ ਸੋਨਾ ਸਿੰਘ। ਤਾਂ ਬਿਲਕੁਲ ਅਸਮ ਸਰਬਜੀਤ। ਫੌਜੀ ਦਾ ਨਾਮ ਕਸ਼ਮੀਰ ਸਿੰਘ। ਤਾਂ ਅਸਮ ਰਾਈਫਲ ਦੇ ਵਿੱਚ ਤਾਇਨਾਤ ਸਨ ਫੌਜੀ ਕਸ਼ਮੀਰ ਸਿੰਘ, ਜੋ ਛੁੱਟੀ ਆਏ ਸਨ। ਇੱਕ ਹਫ਼ਤਾ ਪਹਿਲਾਂ ਹੀ ਛੁੱਟੀ ਆਏ ਸਨ ਔਰ 15 ਦਿਨਾਂ ਦੀ ਛੁੱਟੀ ਮਿਲੀ ਸੀ ਉਹਨਾਂ ਨੂੰ। ਇਸੇ ਦੌਰਾਨ ਅੱਜ ਜਦ ਉਹ ਖੇਤ ਦੇ ਵਿੱਚ ਕੰਮ ਕਰ ਰਹੇ ਸਨ ਤਾਂ ਉਹਨਾਂ ਦੇ ਚਾਚਾ ਭਤੀਜਾ ਦੋਨੇ ਖੇਤ ਦੇ ਵਿੱਚ ਸਨ। ਪੰਜ ਲੋਕ ਟੋਟਲ ਸਨ ਖੇਤ ਦੇ ਵਿੱਚ, ਜਿੱਥੇ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ। ਸਮਾਚਾਰ ਜਿਹੜਾ ਪ੍ਰਾਪਤ ਹੋਇਆ ਤਾਂ ਦੱਸ ਦਈਏ ਕਿ ਬੜਾ ਹੀ ਮੰਦਭਾਗੀ ਘਟਨਾ ਵਾਪਰੀ ਹੈ ਔਰ ਕੁਦਰਤ ਦਾ ਕਹਿਰ ਕਹਾਂਗੇ ਇਸ ਨੂੰ, ਕਰੋਪੀ ਕਹਾਂਗੇ ਕਿ ਦੋ ਲੋਕ ਇੱਕ ਝਟਕੇ ਦੇ ਵਿੱਚ ਹੀ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਜਿਹੜਾ ਕੀ ਹੈ ਉਸ ਦਾ ਉਹ ਦਿਖਾ ਰਹੇ ਹਾਂ ਜਲਾਲਾਬਾਦ ਦੇ ਪਿੰਡ ਚੱਕ ਟਾਹਲੀ ਵਾਲਾ, ਚੱਕ ਬਜੀਦਾ, ਟਾਹਲੀ ਵਾਲਾ ਕਿ ਚੱਕ ਬਜੀਦਾ? ਚੱਕ ਬਜੀਦਾ ਟਾਹਲੀ ਵਾਲਾ। ਅੱਛਾ, ਟਾਹਲੀ ਵਾਲਾ ਜੀ। ਤਾਂ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅਸਮਾਨ ਤੁਸੀਂ ਅਜੇ ਵੀ ਦੇਖ ਸਕਦੇ ਹੋ ਕਿ ਅੱਜ ਬਰਸਾਤ ਹੈ, ਅੱਜ ਸਵੇਰ ਤੋਂ ਹੀ ਬੱਦਲ ਘਿਰੇ ਹੋਏ ਹੈ। ਤਾਂ ਇਹ ਬਰਸਾਤ ਹੋਈ ਔਰ ਬਰਸਾਤ ਦੇ ਕਾਰਨ ਜਦ ਅਸਮਾਨੀ ਬਿਜਲੀ ਡਿੱਗੀ ਹੈ ਤਾਂ ਉਸ ਦੀ ਚਪੇਟ ਦੇ ਵਿੱਚ ਦੋ ਲੋਕ ਆਏ ਆ, ਚਾਚਾ ਭਤੀਜਾ, ਜਿਨ੍ਹਾਂ ਵਿੱਚੋਂ ਇੱਕ ਫੌਜੀ ਸਨ ਜੋ ਛੁੱਟੀ ਤੇ ਆਏ ਸਨ, ਅਸਮ ਰਾਈਫਲ ਦੇ ਵਿੱਚ ਤਾਇਨਾਤ ਸਨ ਔਰ ਛੁੱਟੀ ਤੇ ਆਏ ਹੋਏ ਸਨ ਇੱਕ ਹਫ਼ਤੇ ਤੋਂ। ਦੱਸਿਆ ਜਾ ਰਿਹਾ ਹੈ ਕਿ 15 ਦਿਨ ਦੀ ਛੁੱਟੀ ਤੇ ਆਏ ਸਨ ਤੇ ਦੋਨੇ ਜਦ ਖੇਤ ਦੇ ਵਿੱਚ ਕੁੱਲ ਪੰਜ ਲੋਕ ਸਨ ਤਾਂ ਇਸ ਦੌਰਾਨ ਬਿਜਲੀ ਡਿੱਗਦੀ ਹੈ। ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਦੋ ਦੀ ਮੌਤ ਹੋ ਜਾਂਦੀ ਹੈ। ਬਹੁਤ ਹੀ ਮੰਦਭਾਗੀ ਘਟਨਾ ਹੈ ਜੋ ਵਾਪਰੀ ਹੈ। ਤਸਵੀਰਾਂ ਇਸ ਸਮੇਂ ਦੀਆਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ।